ਤੇ ਨਸ਼ਾ ਲੈ ਕੇ ਕਿੱਥੋਂ ਆਉਂਦਾ ਹੈ, ਪਤਾ ਹੀ ਕੁਛ?
ਇੱਥੋਂ ਹੀ ਇੱਥੋਂ ਹੀ ਲੈਂਦੇ ਆ ਸਾਰੇ।
ਹਾਂ, ਇੱਥੋਂ ਪਿੰਡਾਂ ਪਿੰਡ ਚੋਂ ਹੀ?
ਆ ਇਸੇ ਪਿੰਡ ਚੋਂ ਆ, ਇੱਥੋਂ ਹੀ।
ਹਾਂ, ਤੇ ਕੌਣ ਵੇਚਦਾ ਕੌਣ ਆ?
ਹਾਂਜੀ। ਇਹ ਤਾਂ ਹੁਣ ਸਾਰਾ ਮੁਹੱਲਾ ਹੀ ਵੇਚਦਾ, ਹੁਣ ਪਤਾ ਨਹੀਂ ਹੁਣ ਕਿਹੜਾ ਕਿਹੜਾ ਵੇਚਦਾ ਆ, ਥੋੜੀ ਅਸੀਂ ਕਹਿ ਸਕਦੇ, ਨਾਮ ਥੋੜੀ ਲੈ ਸਕਦੇ ਕਿਸੇ ਦਾ।
ਹਾਂ, ਅੱਛਾ, ਇੱਥੇ ਪਿਆ।
ਇੱਥੇ ਹੀ ਪਿਆ ਸੀ, ਅਸੀਂ ਕਿਤੇ ਆ ਰਹੇ ਆ। ਅਸੀਂ ਜਦੋਂ ਆ ਰਹੇ ਉਦੋਂ ਤਿੰਨ ਵਜੇ ਦਾ ਟਾਈਮ ਸੀ।
ਹਾਂ
ਇਹ ਇਦਾਂ ਹੀ ਪਿਆ ਸੀ। ਇਹਨੂੰ ਮੈਂ ਮੈਂ ਖੁਦ ਇਹਨੂੰ ਆਪ ਨੱਪਿਆ ਨੁੱਪਿਆ ਵਾ, ਪਰ ਹੈ ਨਹੀਂ ਸੀ ਇਹਦੇ ਵਿੱਚ ਕੁਝ ਵੀ।
ਹਾਂ ਹਾਂ, ਇਹਦੇ ਕੋਲ ਸਰਿੰਜਾਂ ਸੁਰਿੰਜਾਂ ਵੀ ਨਿਕਲੀਆਂ ਕੋਈ?
ਸਰਿੰਜ ਦੇ ਵਿੱਚੋਂ ਕੱਢੀ, ਉਹ ਉੱਥੇ ਦਾਗ।
ਹਾਂ, ਤੇ ਇਹ ਕਿ ਪਿੰਡ ਦੇ ਵਿੱਚ ਨਸ਼ਾ ਕੀ ਕੀ ਕਹੋਗੇ ਪਿੰਡ ਬਾਰੇ ਇਸ ਬਾਰੇ?
ਅਸੀਂ ਪਿੰਡ ਤੋਂ ਤਾਂ ਬਹੁਤ ਜ਼ਿਆਦਾ ਅੱਕੇ ਪਏ ਆ।
ਹਾਂ
ਇੱਥੇ ਕੁੜੀਆਂ ਬੁੜੀਆਂ ਕਿੱਦਾਂ ਦੀਆਂ ਖੁੱਲੇ ਵਾਲ ਛੱਡ ਕੇ, ਜੀਨਾਂ ਪਾ ਕੇ ਆਉਂਦੀਆਂ ਨਸ਼ੇ ਕਰਨ, ਆਉਂਦੀਆਂ ਮੋਟਰਸਾਈਕਲਾਂ ਤੇ, ਕਦੀ ਉਸ ਮੋਟਰ ਤੇ, ਕਦੀ ਉਸ ਮੋਟਰ ਤੇ, ਪੀ ਪੀ ਕੇ
ਇਹ ਮੋਟਰਾਂ ਤੋਂ ਨਸ਼ਾ ਮਿਲਦਾ ਹੈ।
ਲੈ ਕੇ ਘਰਾਂ ਚੋਂ ਜਾਂਦੇ ਉੱਥੇ।
ਇਹਦੀ ਉਮਰ ਕੁਛ ਵੀ ਨਹੀਂ ਹਜੇ, ਅਠਾਰਾਂ ਤੋਂ ਵੀਹ ਸਾਲ। ਇਹ ਤੇ ਯਾਰ ਇਹ ਕੋਈ ਪਹਿਲੀ ਵਾਰੀ ਥੋੜ੍ਹਾ ਇਹ ਕੰਮ ਹੋਇਆ ਵਾ। ਸਾਡੇ ਪਿੰਡ ਵਿੱਚ ਤਾਂ ਮੇਰੇ ਖਿਆਲ ਪੰਦਰਾਂ ਤੋਂ ਵੀਹ ਦਿਨ ਹੀ ਪੈਂਦੇ ਹੈਗੇ, ਜਿਹੜੇ ਕੀ ਆ ਰਾਜ ਸਿੱਖਾਂ ਦੇ ਡੇਰੇ ਆ।
ਜਸਵੀਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਹ ਟੇਕੇ ਨਵਾਂ ਪਿੰਡ ਪੱਟੀ।
ਅੱਜ ਜਿਹੜੀ ਨ- ਨੌਜਵਾਨ ਦੀ ਨਸ਼ੇ ਦੇ ਨਾਲ ਜਿਹਦੀ ਡੈਥ ਹੋਈ ਹੈ, ਉਹਦੇ ਤੁਸੀਂ ਕੀ ਲੱਗਦੇ ਹੋ?
ਹਾਂਜੀ, ਮੈਂ ਸਿਸਟਰ ਹਾਂ ਉਹਦੀ।
ਕਿਸ ਤਰ੍ਹਾਂ ਦੇਖਦੇ ਤੁਸੀਂ ਇਸ ਚੀਜ਼ ਨੂੰ ਜਿਹੜੀ ਅੱਜ ਅਚਨਚੇਤ ਜਿਹੜੀ ਡੈਥ ਹੋ ਗਈ ਹੈ?
ਨਸ਼ੇ ਨਾਲ ਹੀ ਹੋਈ ਆ।
ਇਹ ਕਦੋਂ ਤੋਂ ਕਰ ਰਿਹਾ ਸੀ?
ਇਹਨੂੰ ਹੋ ਗਏ ਆ ਕੋਈ ਨੌ ਨੌ ਸਾਲ ਤੋਂ ਹੋਈ ਗਏ ਕਰਦੇ ਨੇ।
ਤੇ ਨਸ਼ਾ ਲੈ ਕੇ ਕਿੱਥੋਂ ਆਉਂਦਾ ਹੈ, ਪਤਾ ਹੀ ਕੁਛ?
ਇੱਥੋਂ ਹੀ ਇੱਥੋਂ ਹੀ ਲੈਂਦੇ ਆ ਸਾਰੇ।
ਹਾਂ, ਇੱਥੋਂ ਪਿੰਡਾਂ ਪਿੰਡ ਚੋਂ ਹੀ?
ਆ ਇਸੇ ਪਿੰਡ ਚੋਂ ਆ, ਇੱਥੋਂ ਹੀ।
ਹਾਂ, ਤੇ ਕੌਣ ਵੇਚਦਾ ਕੌਣ ਆ?
ਹਾਂਜੀ। ਇਹ ਤਾਂ ਹੁਣ ਸਾਰਾ ਮੁਹੱਲਾ ਹੀ ਵੇਚਦਾ, ਹੁਣ ਪਤਾ ਨਹੀਂ ਹੁਣ ਕਿਹੜਾ ਕਿਹੜਾ ਵੇਚਦਾ ਆ, ਥੋੜੀ ਅਸੀਂ ਕਹਿ ਸਕਦੇ, ਨਾਮ ਥੋੜੀ ਲੈ ਸਕਦੇ ਕਿਸੇ ਦਾ।
ਹਾਂ
ਜਿਹੜਾ ਵੇਚਦਾ ਵੀ ਆਪਾਂ ਉਹਦਾ ਨਾਮ ਕਿੱਦਾਂ ਲੈ ਲਈਏ?
ਹਾਂ ਤੇ
ਹੁਣ ਇਹ ਨਹੀਂ ਨਾ ਪਤਾ ਇਹਨੇ ਲਿਆ ਕਿਹਨਾਂ ਦੇ ਘਰੋਂ ਆ।
ਹਾਂ, ਅੱਛਾ, ਪਿੰਡ ਸਾਰੇ ਵੇਚਦੇ ਇੱਥੇ?
ਹਾਂਜੀ। ਹਾਂ, ਵੇਚਦੇ ਸਾਰੇ ਹੀ ਆ, ਵੇਚਦੇ ਸਾਰੇ, ਇਹ ਨਹੀਂ ਪਤਾ ਕਿ ਇਹਨੇ ਲਿਆ ਕਿਹਦੇ ਘਰੋਂ ਆ।
ਹਾਂ, ਇਹ ਹੋਰ ਵੀ ਇੱਥੇ ਆਉਂਦੇ ਪਿੰਡ ਦੇ ਵਿੱਚ ਅ, ਲੈਣ ਲਈ ਨਸ਼ਾ?
ਸਾਰੇ, ਹਾਂਜੀ ਆਉਂਦੇ ਆ, ਜਿਹੜਾ ਜਿਹੜਾ ਲਾਉਂਦਾ ਆ ਉਹ ਆਉਂਦੇ ਆ।
ਹਾਂ ਹਾਂ, ਤੇ ਹੁਣ ਪੁਲਿਸ ਨੂੰ ਤੁਸੀਂ ਦੱਸਿਆ ਨਹੀਂ?
ਹਾਂਜੀ। ਪੁਲਿਸ ਹੁਣ ਲੈ ਕੇ ਜਾਂਦੀ ਪਈ ਆ, ਕਾਰਵਾਈ ਕਰ ਰਹੀ ਵੀ ਆਪਣੀ ਸਾਰੀ ਮੈਡੀਕਲ।
ਹਾਂ, ਪੁਲਿਸ ਨੂੰ ਦੱਸ ਰਹੇ ਹੋ ਕਿ ਕਿੱਥੇ ਵਿਕਦਾ ਨਸ਼ਾ?
ਹਾਂਜੀ, ਇੱਥੇ ਹੀ ਵਿਕਦਾ।
ਅੱਛਾ, ਨਹੀਂ ਨਹੀਂ, ਹੁਣ ਪੁਲਿਸ ਆਈ ਹੋਈ ਹੈ, ਜਿੱਦਾਂ ਤੁਸੀਂ ਕਹਿ ਰਹੇ ਕਿ ਕੈਮਰੇ ਜਿਹੜੇ ਆ ਉਹ ਦੇਖੇ ਜਾਣ, ਉਹਦੇ 'ਚ ਪਤਾ ਲੱਗੇਗਾ ਕਿ ਕਿ- ਕੌਣ ਵੇਚ ਰਿਹਾ।
ਹਾਂਜੀ। ਕੈਮਰੇ 'ਚ ਉਹ ਕਹਿੰਦੇ ਕਿ ਇੱਕ ਵਾਰੀ ਲਾਸ਼ ਨੂੰ ਲੈ ਜਾਂਦੇ ਆ, ਫਿਰ ਉਸ ਤੋਂ ਬਾਅਦ ਕਾਰਵਾਈ ਕਰਾਂਗੇ।
ਹਾਂ, ਇਹ ਅੱਜ ਇੱਕ ਮੌਤ ਹੋਈ ਹੈ ਮੁੰਡੇ ਦੀ, ਇਹ ਕੇਸ ਨਾਲ ਹੋਈ ਮੌਤ?
ਚਿੱਟੇ ਨਾਲ।
ਹਮ, ਠੀਕ ਹੈ, ਤੇ ਇਹ ਮੁੰਡੇ ਦੀ ਉਮਰ ਕਿੰਨੀ ਸੀ?
ਅਠਾਰਾਂ ਸਾਲ।
ਹਾਂ, ਕੀ ਕੰਮ ਕੀ ਕਰਦਾ ਸੀ?
ਕੰਮ ਇਹ ਤਾਂ ਕੰਮ ਬਿਲਡਿੰਗ ਦਾ ਕੰਮ ਕਰਦਾ ਸੀ। ਇਹਦਾ ਨਾਮ ਮਾਂ ਵਾ ਨਾ ਪੇ ਆ।
ਹਾਂ
ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਇੱਥੇ ਦਾ ਰਹਿਣ ਵਾਲਾ।
ਹਾਂ,
ਹਾਂਜੀ, ਅੱਜ ਛੁੱਟੀ ਸੀ ਵਿਚਾਰੇ ਨੂੰ, ਅੱਜ ਛੁੱਟੀ ਹੀ ਰਹਿਣ ਵਾਲਾ।
ਤੇ ਇਹ ਕਿੱਥੋਂ ਮਿਲੀ, ਕਿੱਥੋਂ ਡੈਡ ਬੋਡੀ?
ਇੱਥੇ ਹੀ ਪਿਆ ਸੀ, ਅਸੀਂ ਕਿਤੇ ਆ ਰਹੇ ਆ।
ਅੱਛਾ, ਇੱਥੇ ਪਿਆ।
ਅਸੀਂ ਜਦੋਂ ਆ ਰਹੇ ਉਦੋਂ ਤਿੰਨ ਵਜੇ ਦਾ ਟਾਈਮ ਸੀ।
ਹਾਂ
ਇਹ ਇਦਾਂ ਹੀ ਪਿਆ ਸੀ। ਇਹਨੂੰ ਮੈਂ ਮੈਂ ਖੁਦ ਇਹਨੂੰ ਆਪ ਨੱਪਿਆ ਨੁੱਪਿਆ ਵਾ, ਪਰ ਹੈ ਨਹੀਂ ਸੀ ਇਹਦੇ ਵਿੱਚ ਕੁਝ ਵੀ।
ਹਾਂ ਹਾਂ, ਇਹਦੇ ਕੋਲ ਸਰਿੰਜਾਂ ਸੁਰਿੰਜਾਂ ਵੀ ਨਿਕਲੀਆਂ ਕੋਈ?
ਸਰਿੰਜ ਦੇ ਵਿੱਚੋਂ ਕੱਢੀ, ਉਹ ਉੱਥੇ ਦਾਗ।
ਹਾਂ, ਤੇ ਇਹ ਕਿ ਪਿੰਡ ਦੇ ਵਿੱਚ ਨਸ਼ਾ ਕੀ ਕੀ ਕਹੋਗੇ ਪਿੰਡ ਬਾਰੇ ਇਸ ਬਾਰੇ?
ਅਸੀਂ ਪਿੰਡ ਤੋਂ ਤਾਂ ਬਹੁਤ ਜ਼ਿਆਦਾ ਅੱਕੇ ਪਏ ਆ।
ਹਾਂ
ਇੱਥੇ ਕੁੜੀਆਂ ਬੁੜੀਆਂ ਕਿੱਦਾਂ ਦੀਆਂ ਖੁੱਲੇ ਵਾਲ ਛੱਡ ਕੇ, ਜੀਨਾਂ ਪਾ ਕੇ ਆਉਂਦੀਆਂ ਨਸ਼ੇ ਕਰਨ, ਆਉਂਦੀਆਂ ਮੋਟਰਸਾਈਕਲਾਂ ਤੇ, ਕਦੀ ਉਸ ਮੋਟਰ ਤੇ, ਕਦੀ ਉਸ ਮੋਟਰ ਤੇ, ਪੀ ਪੀ ਕੇ
ਇਹ ਮੋਟਰਾਂ ਤੋਂ ਨਸ਼ਾ ਮਿਲਦਾ ਹੈ।
ਲੈ ਕੇ ਘਰਾਂ ਚੋਂ ਜਾਂਦੇ ਉੱਥੇ।
ਲਿਆਉਂਦੇ ਇਹਨਾਂ ਦੇ ਘਰਾਂ ਚੋਂ ਭੱਜਦੇ ਐ ਨੂੰ।
ਇਹ ਇਹ ਕਿਹੜੇ ਘਰ ਹੈ ਜੀ ਇੱਥੇ ਨਸ਼ਾ ਵਿਕਦਾ?
ਇਹ ਆ ਸਾਰੇ ਚਿੱਟੇ ਵਾਲੇ ਹੀ ਆ ਜੀ। ਅਸੀਂ ਕਿਹਨੂੰ, ਅਸੀਂ ਪੁਲਿਸ ਨੂੰ ਬਥੇਰਾ ਰੋਈਦਾ, ਪੁਲਿਸ ਰਲੀ ਹੋਈ ਆ ਇਹਨਾਂ ਨਾਲ।
ਤੇ ਤੁਸੀਂ ਕਦੀ ਪੁਲਿਸ ਨੂੰ ਨਹੀਂ ਦੱਸਿਆ?
ਜੇ ਇਹਨੇ ਚਿੱਟਾ ਲਾਉਣਾ ਸੀ ਤੇ ਜਿੱਥੋਂ ਲਿਆਉਣਾ ਸੀ ਇਹਨੇ ਉੱਥੋਂ ਲੁੱਕ ਕੇ ਹੀ ਲਾਉਣਾ ਸੀ,
ਉਹਦੇ ਘਰ ਬਹਿ ਕੇ ਲਾਉਂਦੇ।
ਹਾਂ
ਇੱਥੇ ਥੋੜੇ ਸਾਹਮਣੇ ਪੱਧਰੇ ਲਾਉਣਾ ਸੀ।
ਹਾਂ
ਇੱਥੇ ਕੋਈ ਸਿੱਟ ਕੇ ਗਿਆ ਇਹਨੂੰ ਮਾਰ ਕੇ ਮਰੇ ਨੂੰ।
ਤੇ ਇਹ ਜਿਹੜੇ ਪਿੰਡ ਦੇ ਸਰਪੰਚ ਆ, ਇਹਨਾਂ ਨੂੰ ਕਦੀ ਨਹੀਂ ਦੱਸਿਆ ਕਿ ਇੱਥੇ ਨਸ਼ਾ ਵਿਕ ਰਿਹਾ?
ਸਰਪੰਚ ਨੂੰ ਬਥੇਰਾ, ਸਰਪੰਚ
ਹਾਂ
ਸਰਪੰਚ ਨੂੰ ਬਹੁਤ ਕੁਛ ਦੱਸਿਆ, ਸਰਪੰਚ ਦੀ ਵਿਚਾਰੇ ਦੀ ਕੌਣ ਸੁਣਦਾ?
ਹਾਂ ਹੁਣ ਮੰਗ ਕੀ ਕਰਦੇ ਹੋ?
ਕੌਣ ਸੁਣਦਾ?
ਕੋਈ ਨਹੀਂ ਸੁਣਦਾ। ਅਸੀਂ ਮੰਗ ਇਹੋ ਹੀ ਕਰਦੇ ਵੀ ਸਾਡੇ ਪਿੰਡਾਂ ਦੇ ਵਿੱਚ ਚਿੱਟਾ ਮੁੱਕ ਜੇ, ਸਾਡੇ ਪੁੱਤ ਮਰਦੇ ਜਾਂਦੇ ਆ।
ਹਾਂ ਹਾਂ
ਪੁੱਤ ਹੋਣਗੇ ਤੇ ਮਾਵਾਂ ਜੀਣਗੀਆਂ।
ਜਿਨ੍ਹਾਂ ਨਾਲ ਮਿਹਨਤਾਂ ਨਾਲ ਬਣਾਈਆਂ ਤੇ ਉਹਨਾਂ ਦੀਆਂ ਕੋਠੀਆਂ ਢਹਿ ਗਈਆਂ, ਤੇ ਜਿਨ੍ਹਾਂ ਦੀਆਂ ਚਿੱਟਿਆਂ ਨਾਲ ਬਣੀਆਂ ਤੇ ਉਹਨਾਂ ਦੀਆਂ ਕੋਠੀਆਂ ਖੜੀਆਂ।
ਜੇ ਪੋਤੀ ਨਾ ਹੋਏ ਤੇ ਮਾਵਾਂ ਨੇ ਰੋਟੀਆਂ ਕਾਹਦੀਆਂ ਪਕਾਉਣੀਆਂ, ਕਿਹਨਾਂ ਦੀਆਂ ਪਕਾਉਣੀਆਂ?
ਸਰਕਾਰ ਦੀ ਜਿਹੜੀ ਮੁਹਿੰਮ ਚਲਾਈ ਗਈ ਯੁੱਧ ਨਸ਼ਾ ਵਿਰੁੱਧ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਪੁਲਿਸ ਨੇ ਪੈਸੇ ਲੈ ਕੇ ਚੁਕਾ ਦੇਣਾ।
ਅਸੀਂ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਦੇਖਦੇ ਹਾਂ। ਅਸੀਂ ਨਹੀਂ ਇਹਨਾਂ ਨੂੰ ਚੰਗਾ ਸਮਝਦੇ ਕਿ ਇਹ ਆਪਦੇ ਬੱਚਿਆਂ ਦੇ ਢਿੱਡ ਪਾਲਦੇ ਆ, ਲੋਕਾਂ ਦੇ ਬੱਚਿਆਂ ਨੂੰ ਮਾਰਦੇ ਆ।
ਬਹੁਤ ਮਰੇ ਸਾਡੇ, ਪੰਜ ਛੇ ਮੁੰਡੇ ਮਰ ਗਏ।
ਨਹੀਂ, ਪਰ ਸਰਕਾਰ ਨੇ ਤਾਂ ਕਿਹਾ ਹੋਇਆ ਕਿ ਜਿਹੜੇ ਪਿੰਡ ਦੇ ਵਿੱਚ ਨਸ਼ਾ ਵਿਕਦਾ ਵਾ ਉਹ ਸਾਨੂੰ ਦੱਸੋ। ਉਹਨਾਂ ਨੇ ਉਹਨਾਂ ਨੇ
ਇਹ ਨਹੀਂ ਡਰਦੇ, ਇਹ ਨਹੀਂ ਡਰਦੇ,
ਇਹ ਸਾਨੂੰ ਨਹੀਂ
ਆਪਣੇ ਉਹਨਾਂ ਨੇ ਹੈਲਪ
ਨਸ਼ੇ ਤੋਂ ਡਰਦੇ ਨਹੀਂ।
ਪਤਾ ਇਹ ਅਗਲੇ ਬੰਨੇ ਕੀ ਦੱਸ ਦਿੰਦੇ।
ਉਹਨਾਂ ਨੇ ਹੈਲਪਲਾਈਨ ਨੰਬਰ ਜਿਹੜੇ ਉਹ ਵੀ ਜਾਰੀ ਕੀਤੇ ਹੋਏ ਕਿ ਸਾਨੂੰ ਗੁਪਤ ਜਿਹੜਾ ਦੱਸਿਆ ਜਾਵੇ।
ਬਹੁਤ ਕੁਛ ਕੀਤਾ ਇਹਨਾਂ ਨੇ।
ਮੈਂ ਸੁਖਵਿੰਦਰ ਸਿੰਘ ਸੋਢੀ, ਸਰਪੰਚ ਨਵਾਂ ਪਿੰਡ ਭੱਠੇ।
ਸਰਪੰਚ ਸਾਹਿਬ, ਆਹ ਜਿਹੜੀ ਮੌਤ ਹੋਈ ਆ, ਕੀ ਇਸ ਮੁੰਡੇ ਦਾ ਨਾਮ ਆ ਤੇ ਕਿੰਨੀ ਇਹਦੀ ਉਮਰ ਸੀ?
ਇਸ ਦਾ ਨਾਂ ਜੀ ਲਵਪ੍ਰੀਤ ਤੇ ਸਾਨੂੰ ਫਿਰ ਦਾ ਦਾਰੀ ਸੀਗਾ ਜੀ। ਇਹਦੀ ਉਮਰ ਕੁਛ ਵੀ ਨਹੀਂ ਹਜੇ, ਅਠਾਰਾਂ ਤੋਂ ਵੀਹ ਸਾਲ। ਇਹ ਤੇ ਯਾਰ ਇਹ ਕੋਈ ਪਹਿਲੀ ਵਾਰੀ ਥੋੜ੍ਹਾ ਇਹ ਕੰਮ ਹੋਇਆ ਵਾ। ਸਾਡੇ ਪਿੰਡ ਵਿੱਚ ਤਾਂ ਮੇਰੇ ਖਿਆਲ ਪੰਦਰਾਂ ਤੋਂ ਵੀਹ ਦਿਨ ਹੀ ਪੈਂਦੇ ਹੈਗੇ। ਜਿਹੜੇ ਕੀ ਆ ਰਾਜ ਸਿੱਖਾਂ ਦੇ ਡੇਰੇ ਆ, ਉਹ ਨਸ਼ੇ ਦਾ ਕੰਮ ਕਰਦੇ ਆ, ਬੇਸਦਾ ਕਰਦੇ ਆ, ਜਿਹੜੇ ਕਿ ਅਸੀਂ ਪੁਲਿਸ ਨੂੰ ਵੀ ਬਹੁਤ ਵਾਰੀ ਕੰਪਲੇਂਟਾਂ ਦਿੱਤੀਆਂ। ਲੇਕਿਨ ਚਲੋ ਆ ਸਰਕਾਰ ਨੇ ਵੀ ਇੱਕ ਮੁਹਿੰਮ ਕੀਤੀ ਆ ਸ਼ੁਰੂ, ਕਹਿੰਦੇ ਆ ਵੀ ਨਸ਼ੇ ਦਾ ਘਟਿਆ ਵਾ, ਪਰ ਸਾਡੇ ਮੁਤਾਬਿਕ ਤਾਂ
ਤੇ ਇਸ ਮੁੰਡੇ ਦੀ ਜਿਹੜੀ ਮੌਤ ਆ, ਉਹ ਕਿਸ ਤਰ੍ਹਾਂ ਹੋਈ ਹੈ?
ਇੰਜੈਕਸ਼ਨ ਨਾਲ, ਓਵਰਡੋਜ਼ ਨਾਲ ਹੀ।
ਓਵਰਡੋਜ਼ ਨਾਲ ਹੋਈ ਹੈ, ਓਵਰਡੋਜ਼ ਨਾਲ ਹੋਈ।
ਹੂੰ, ਤੁਹਾਡੇ ਸਾਹਮਣੇ ਦੇਖੋ, ਉਹਦੇ ਕੋਲ ਸਿਰਿੰਜ ਪਈ ਹੈ, ਓਵਰਡੋਜ਼ ਨਾਲ ਹੀ ਹੋਈ।
ਸਰਕਾਰ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾ ਰਹੀ ਹੈ, ਇਸ ਮੁਹਿੰਮ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ ਜੀ, ਸਾਡੇ ਪਿੰਡ ਦਾ ਤਾਂ ਕੁਛ ਨਹੀਂ ਐਵੇਂ ਮੈਂ ਤੁਹਾਨੂੰ ਕਹਿ ਦਾਂ, ਸਾਡੇ ਪਿੰਡ ਤਾਂ ਅੱਗੇ ਨਾਲੋਂ ਵਧਿਆ ਵਾ, ਘਟਿਆ ਨਹੀਂ ਗਾ।
ਸਰਪੰਚ ਸਾਹਿਬ, ਤੁਸੀਂ ਤੁਸੀਂ ਮੁਖੀ ਹੋ ਪਿੰਡ ਦੇ, ਕੀ ਪੁਲਿਸ ਨੂੰ ਕੋਈ ਅੱਜ ਤੱਕ ਸ਼ਿਕਾਇਤ, ਕੋਈ ਪੁਲਿਸ ਪ੍ਰਸ਼ਾਸਨ ਨੂੰ ਜਾਂ ਕਿਸੇ ਤੱਕ ਪਹੁੰਚ ਕੀਤੀ ਵੀ ਨਸ਼ਾ ਬਹੁਤ ਜ਼ਿਆਦਾ ਵਾ?
ਇੱਕ ਫੜਦੇ ਤਾਂ ਦੋ ਚਾਰ ਹੋਰ ਪਿੱਛੇ ਉੱਠ ਪੈਂਦੇ ਆ।
ਬਹੁਤ ਜੀ, ਬਹੁਤ ਵਾਰੀ ਅਸੀਂ ਸਾਰੀ ਪੰਚਾਇਤ ਨੇ ਐਸ ਐਸ ਪੀ ਸਾਹਿਬ ਦੇ ਵੀ ਪੇਸ਼ ਹੋਏ ਆ, ਠੀਕ ਆ ਜੀ। ਇੱਥੇ ਸਾਡੇ ਕੋਤਵਾਲੀ ਥਾਣਾ ਪੈਂਦਾ, ਉੱਥੇ ਵੀ ਐਸ ਐਚ ਓ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਸੀ ਕਿ ਸਾਡੇ ਪਿੰਡ ਦਾ ਬਹੁਤ ਜ਼ਿਆਦਾ ਮਾਹੌਲ ਖਰਾਬ ਆ, ਜਿਹੜਾ ਕਿ
ਤੁਸੀਂ ਮੰਨਦੇ ਹੋ ਇਸ ਗੱਲ ਨੂੰ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ?
ਉਹ ਪੁਲਿਸ ਚਲੋ ਚੱਕੀ ਵੀ ਜਾਂਦੀ ਆ ਜੀ, ਕਾਫੀ ਪਰਚੇ ਕੀਤੇ ਵੀ ਆ, ਤੇ ਗਾਂਹ ਤੋਂ ਗਾਂਹ ਨਵੇਂ ਜਿੱਦਾਂ ਕਹਿ ਦਈਏ ਉੱਠੀ ਵੀ ਜਾਂਦੇ ਬੰਦੇ।
ਦੋ ਚੱਕਦੇ ਤੇ ਪੰਜ ਬੰਦੇ ਉਦਾਂ ਗਾਂਹ ਫੇਰ ਵੇਚਣ ਦੇ ਪਿੱਛੇ ਉੱਠ ਪੈਂਦੇ ਆ ਵੇਚਣ ਵਾਲੇ। ਕੀ ਕਰੂਗੇ?
ਕੀ ਮੰਗ ਕਰਦੇ ਹੋ ਸਰਕਾਰ ਦੇ ਕੋਲੋਂ ਵੀ ਕਿਸ ਤਰ੍ਹਾਂ ਇਹਦਾ ਹੱਲ ਹੋਣਾ?
ਅਸੀਂ ਕਹਿੰਦੇ ਇੱਥੇ ਇੱਕ ਨਾਕਾ ਪੁਲਿਸ ਦਾ ਲਾਇਆ ਜਾਵੇ ਸਪੈਸ਼ਲ, ਤੇ ਜਿਹੜੇ ਆਉਂਦੇ ਵੀ ਉਹਨਾਂ ਨੂੰ ਕੋ- ਚੱਕ ਕੇ ਅੰਦਰ ਲਾਈਏ, ਉਹਦੇ ਲੈਣ ਉਹਦੇ ਚੱਕ ਕੇ ਅੰਦਰ ਕਰਨ।
ਰੋਜ਼ ਮੌਤਾਂ ਹੋ ਰਹੀਆਂ, ਪੰਦਰਾਂ ਦਿਨ ਪਹਿਲੇ ਵੀ ਜਿਹੜੀ ਮੌਤ ਹੋਈ ਆ ਟੀਕਾ ਲੱਗਣ ਦੇ ਨਾਲ ਨਸ਼ੇ।
ਮੈਂ ਸਰ ਹੁਣ ਮੌਕੇ ਤੇ ਪਹੁੰਚਿਆ ਵਾਂ, ਮੌਕੇ ਤੇ ਪਹੁੰਚਿਆ, ਇਨਫੋਰਮੇਸ਼ਨ ਮਿਲੀ, ਮੌਕੇ ਤੇ ਪਹੁੰਚਿਆ।
ਹਾਂ,
ਡੈੱਡ ਬੋਡੀ ਉੱਤੇ ਲੈ ਕੇ ਜਾਣੇ, ਇਹ ਪਿੰਡ ਵਾਲੇ ਰੁਕਾਵਟ ਪਾਉਂਦੇ ਪਏ ਵਿੱਚ।
ਕਿਉਂ, ਕਾਰਨ ਕੀ ਹੈ ਰੁਕਾਵਟ ਪਾਉਣ ਲਈ? ਕਿਉਂ ਪਾ ਰਹੇ?
ਕਿੱਦਾਂ? ਇਹ ਰਿਸ਼ਤੇਦਾਰ ਜਿੱਦਾਂ ਮਤਲਬ ਜਜ਼ਬਾਤੀ ਹੋ ਜਾਂਦੇ, ਉਹ ਗੱਲ ਕਰਦੇ।
ਨਹੀਂ, ਜਜ਼ਬਾਤੀ ਨਹੀਂ, ਉਹਨਾਂ ਦਾ ਕਹਿਣਾ ਕਿ ਇੱਥੇ ਨਸ਼ਾ ਜਿਹੜਾ ਵਾ ਖੁੱਲ੍ਹੇਆਮ ਵਿਕਦਾ ਵਾ, ਪੁਲਿਸ ਕਾਰਵਾਈ ਨਹੀਂ ਕਰਦੀ।
ਨਹੀਂ, ਨਾ ਕਰਨ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ। ਬਸ ਠੀਕ ਹੈ, ਬਾਅਦ ਚ ਗੱਲ ਬਾਅਦ ਚ ਗੱਲ ਕਰ, ਮੈਨੂੰ ਆਪਣਾ ਕੰਮ ਕਰ ਲੈਣ।